ਗਾਇਸ, ਇਸ ਟਾਈਮ ਕੈਨੇਡਾ ਦੇ ਵਿੱਚ 1 ਲੱਖ ਤੋਂ ਵੀ ਜ਼ਿਆਦਾ ਐਪਲੀਕੈਂਟਸ ਇੱਦਾਂ ਦੇ ਆ ਜਿਨ੍ਹਾਂ ਦੇ ਵਰਕ ਵੀਜ਼ਾ ਐਕਸਪਾਇਰ ਹੋਣ ਵਾਲੇ ਆ ਤੇ ਨਾਲ ਹੀ ਨਾਲ ਇੱਦਾਂ ਦੇ ਵੀ ਐਪਲੀਕੈਂਟਸ ਆ ਜੋ PR ਲਈ ਕਾਫੀ ਲੰਬੇ ਟਾਈਮ ਤੋਂ ਸਟਰਗਲ ਕਰ ਰਹੇ ਆ। ਸੋ ਅਗਰ ਤੁਸੀਂ ਵਰਕ ਵੀਜ਼ਾ Extension ਲੈਣਾ ਚਾਹੁੰਦੇ ਆ ਜਾਂ ਫਿਰ ਕੈਨੇਡਾ ਦੇ ਵਿੱਚ 2025 ਦੇ ਵਿੱਚ PR ਹਾਸਿਲ ਕਰਨਾ ਚਾਹੁੰਦੇ ਆ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਸਾਬਿਤ ਹੋ ਸਕਦੀ ਆ, ਕਿਉਂਕਿ ਰੀਸੈਂਟਲੀ ਕੈਨੇਡਾ ਇਮੀਗ੍ਰੇਸ਼ਨ ਨੇ ਆਪਣੀ ਪਾਲਿਸੀਜ਼ ਦੇ ਵਿੱਚ ਬਹੁਤ ਸਾਰੇ ਚੇਂਜਸ ਲਿਆਂਦੇ ਆ ਵੱਡੇ ਲੈਵਲ ਤੇ, ਜਿਨ੍ਹਾਂ ਨੂੰ ਜਾਣਨਾ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਸਪੈਸ਼ਲੀ ਅਗਰ ਤੁਸੀਂ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਸੈਟਲ ਡਾਊਨ ਹੋਣਾ ਚਾਹੁੰਦੇ ਆ ਜਾਂ ਫਿਰ ਤੁਸੀਂ ਆਲਰੇਡੀ ਵਿਦਇਨ ਕੈਨੇਡਾ ਹੋ, ਤਾਂ IRCC ਦੀ ਹਰ ਲੇਟੈਸਟ ਅਪਡੇਟ ਨੂੰ ਜਾਣਨਾ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਸ ਦਾ ਇੰਪੈਕਟ ਤੁਹਾਡੀ ਲਾਈਫ ਦੇ ਉੱਤੇ ਪੈਂਦਾ ਆ। ਸਭ ਤੋਂ ਪਹਿਲਾਂ ਅਗਰ ਵਰਕ ਵੀਜ਼ਾ ਦੀ ਗੱਲ ਕਰੀਏ ਤਾਂ ਜਿਨ੍ਹਾਂ ਦੇ ਵਰਕ ਵੀਜ਼ਾ ਐਕਸਪਾਇਰ ਹੋ ਚੁੱਕੇ ਆ, ਉਹ IRCC ਦੀ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਜਾ ਕੇ ਆਪਣੇ ਲਈ ਐਪਲੀਕੇਸ਼ਨ ਸਬਮਿਟ ਕਰਵਾ ਸਕਦੇ ਆ। ਅਗਰ ਤੁਸੀਂ ਆਪਣੀ ਵਰਕ ਵੀਜ਼ਾ Extension ਲੈਣਾ ਚਾਹੁੰਦੇ ਆ ਤਾਂ ਉਹਦੇ ਵਿੱਚ ਤੁਹਾਨੂੰ ਕੁਝ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣਾ ਪਏਗਾ, ਜਿਵੇਂ ਕਿ ਅਗਰ ਤੁਸੀਂ ਆਨਲਾਈਨ ਐਪਲੀਕੇਸ਼ਨ ਰੇਜ਼ ਕਰਨਾ ਚਾਹੁੰਦੇ ਆ, ਅਪਲਾਈ ਕਰਨਾ ਚਾਹੁੰਦੇ ਆ, ਤਾਂ ਤੁਹਾਨੂੰ ਤੁਹਾਡਾ ਵਰਕ ਵੀਜ਼ਾ ਮੁੱਕਣ ਤੋਂ ਇੱਕ ਮਹੀਨੇ ਪਹਿਲੇ ਹੀ ਅਪਲਾਈ ਕਰ ਦੇਣਾ ਚਾਹੀਦਾ ਆ। ਤੇ ਇਹਦੀ ਫੀਸ ਦੀ ਅਗਰ ਗੱਲ ਕਰੀਏ ਤਾਂ 155 ਕੈਨੇਡੀਅਨ ਡਾਲਰ ਆ। ਅਗਰ ਤੁਸੀਂ ਬਾਅਦ ਦੇ ਵਿੱਚ ਅਪਲਾਈ ਕਰਦੇ ਆ ਤਾਂ ਨਾ ਸਿਰਫ ਤੁਹਾਨੂੰ ਜ਼ਿਆਦਾ ਟਾਈਮ ਲੱਗੇਗਾ, ਬਲਕਿ ਤੁਹਾਨੂੰ ਐਕਸਟਰਾ ਫੀਸ ਦੇ ਵੀ ਚਾਰਜੇਸ ਲੱਗਣਗੇ। ਅਗਰ ਤੁਸੀਂ ਵਰਕ ਵੀਜ਼ਾ Extension ਲੈਣਾ ਚਾਹੁੰਦੇ ਆ ਤਾਂ ਉਹਦੇ ਲਈ ਤੁਹਾਡੇ ਕੋਲ ਤੁਹਾਡਾ ਵੈਲਿਡ ਪਾਸਪੋਰਟ ਹੋਣਾ ਚਾਹੀਦਾ ਆ, ਤੁਸੀਂ ਵਿਦਇਨ ਕੈਨੇਡਾ ਹੋਣੇ ਚਾਹੀਦੇ ਆ ਤੇ ਤੁਹਾਡੇ ਕੋਲ ਜੌਬ ਆਫਰ ਲੈਟਰ ਵੀ ਹੋਣਾ ਚਾਹੀਦਾ ਆ ਤੇ ਇਸ ਦੇ ਨਾਲ ਨਾਲ ਤੁਹਾਨੂੰ LMIA ਦੀ ਵੀ ਜ਼ਰੂਰਤ ਪੈ ਸਕਦੀ ਆ। ਇਸ ਦਾ ਮਤਲਬ ਇਹ ਹੈ ਕਿ ਕਿਸੇ ਵਿਦੇਸ਼ੀ EMPLOYER ਨੂੰ ਤੁਹਾਡੀ ਜ਼ਰੂਰਤ ਹੈ ਤੇ ਤੁਸੀਂ ਉਹਦੇ ਅੰਡਰ ਕੰਮ ਕਰ ਰਹੇ ਆ। ਗਾਇਜ਼, ਅਗਰ ਤੁਸੀਂ ਵਰਕ ਵੀਜ਼ਾ Extension ਲੈਣਾ ਚਾਹੁੰਦੇ ਆ ਤਾਂ ਇਹਦੇ ਲਈ ਰਸਤੇ ਭਾਵੇਂ ਬਹੁਤ ਸਾਰੇ ਆ, ਬਟ ਅਗਰ ਤੁਸੀਂ ਵਰਕ ਵੀਜ਼ਾ Extension ਲੈਣਾ ਚਾਹੁੰਦੇ ਆ ਤੇ ਇਹਦੇ ਲਈ ਸਭ ਤੋਂ ਵਧੀਆ ਮੈਥਡ ਦੀ ਗੱਲ ਕਰੀਏ ਤਾਂ ਉਹ ਆ ਸਟੱਡੀ ਪਰਮਿਟ, ਕਿਉਂਕਿ ਅਗਰ ਤੁਸੀਂ ਸਟੱਡੀ ਪਰਮਿਟ ਲੈ ਲੈਂਦੇ ਆ ਤਾਂ ਉਹਦੇ ਬੇਸਿਸ ਤੇ ਨਾ ਸਿਰਫ ਤੁਹਾਨੂੰ ਕੰਮ ਕਰਨ ਦੀ ਇਜਾਜ਼ਤ ਮਿਲੇਗੀ, ਪਰ ਵੀਕ ਤੁਸੀਂ 24 ਆਵਰਸ ਤੱਕ ਕੰਮ ਵੀ ਕਰ ਸਕਦੇ ਆ ਤੇ ਇਸ ਦੇ ਨਾਲ ਨਾਲ ਜੋ ਵੀ ਐਕਸਪੀਰੀਅੰਸ ਤੁਹਾਨੂੰ ਮਿਲੇਗਾ, ਉਹ ਐਕਸਪੀਰੀਅੰਸ ਤੁਹਾਡੇ CRS score ਨੂੰ ਇਨਕਰੀਜ਼ ਕਰਨ ਦੇ ਵਿੱਚ ਵੀ ਹੈਲਪਫੁਲ ਹੋਵੇਗਾ ਤੇ ਬਾਅਦ ਵਿੱਚ PR ਲੈਣ ਦੇ ਲਈ ਵੀ ਤੁਹਾਨੂੰ ਬਹੁਤ ਜ਼ਿਆਦਾ ਆਸਾਨੀ ਰਹੇਗੀ। ਅਗਰ ਤੁਸੀਂ ਸਟੱਡੀ ਪਰਮਿਟ ਲਈ ਅਪਲਾਈ ਕਰਦੇ ਆ ਤਾਂ ਇਹਦਾ ਇੱਕ ਹੋਰ ਬੈਨੀਫਿਟ ਤੁਹਾਨੂੰ ਇਹ ਰਹੇਗਾ ਕਿ ਹਾਲੇ ਤੱਕ ਇਹਦੇ ਰਿਜ਼ਲਟ 100% ਆ, ਕਿਉਂਕਿ ਅਗਰ ਤੁਸੀਂ ਵਿਜ਼ਟਰ ਵੀਜ਼ਾ ਲਈ ਅਪਲਾਈ ਕਰਦੇ ਆ ਤਾਂ ਰਿਫਿਊਜ਼ਲ ਵੀ ਮਿਲ ਸਕਦੀ ਆ ਤੇ ਇਸ ਤੋਂ ਇਲਾਵਾ ਤੁਸੀਂ ਕੰਮ ਵੀ ਨਹੀਂ ਕਰ ਸਕਦੇ। ਨੈਕਸਟ ਅਪਡੇਟ ਦੀ ਗੱਲ ਕਰੀਏ ਤਾਂ ਉਹ ਆ PR ਨੂੰ ਲੈ ਕੇ ਸਟਰਗਲ। ਇਸ ਟਾਈਮ ਕੈਨੇਡਾ ਦੇ ਵਿੱਚ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਬਹੁਤ ਜ਼ਿਆਦਾ ਇਨਕਰੀਜ਼ ਹੋ ਚੁੱਕੀ ਆ। ਨਾ ਸਿਰਫ ਹਾਊਸਿੰਗ ਕ੍ਰਾਈਸਿਸ ਬਲਕਿ ਪੋਪੂਲੇਸ਼ਨ ਦੇ ਇਨਕਰੀਜ਼ ਹੋਣ ਨਾਲ ਉੱਥੇ ਦੇ ਲੋਕਲ ਸਿਟੀਜ਼ਨ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰੋਬਲਮ ਫੇਸ ਕਰਨੀਆਂ ਪੈ ਰਹੀਆਂ ਆ। ਸੋ ਕੈਨੇਡਾ ਗਵਰਨਮੈਂਟ ਦੇ ਉੱਤੇ ਵੀ ਇਹ ਪ੍ਰੈਸ਼ਰ ਬਣਿਆ ਹੋਇਆ ਹੈ ਕਿ ਟੈਂਪਰੇਰੀ ਵੀਜ਼ਾ ਹੋਲਡਰਸ ਦੀ ਗਿਣਤੀ ਨੂੰ ਜਲਦ ਤੋਂ ਜਲਦ ਘਟਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਜਿਸ ਦੇ ਚਲਦੇ IRCC ਦੁਆਰਾ ਬਹੁਤ ਸਾਰੇ ਰੂਲਸ ਇੰਪਲੀਮੈਂਟ ਹੋ ਰਹੇ ਆ, ਜਿਸ ਦਾ ਇੰਪੈਕਟ ਨਾ ਸਿਰਫ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਉੱਤੇ ਪੈ ਰਿਹਾ ਹੈ, ਬਲਕਿ study visa, super visa, work visa, spouse visa, ਹਰ ਇੱਕ ਕੈਟਾਗਰੀ ਦੇ ਉੱਤੇ ਇਕੁਅਲੀ ਪੈ ਰਿਹਾ ਆ। ਐਪਲੀਕੈਂਟਸ ਐਨੇ ਡਾਊਟਸ ਵਿੱਚ ਚੱਲ ਰਹੇ ਆ ਕਿ ਉਹਨਾਂ ਨੂੰ ਇੱਦਾਂ ਲੱਗਦਾ ਹੈ ਕਿ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਦੇ ਵਿੱਚ PR ਦਿੱਤੀ ਹੀ ਨਹੀਂ ਜਾਏਗੀ।
ਸੋ ਤੁਸੀਂ ਇਸ ਮਿਸਕਨਸੈਪਸ਼ਨ ਦੇ ਵਿੱਚ ਬਿਲਕੁਲ ਨਹੀਂ ਫਸਣਾ ਹੈ। ਨੋ ਡਾਊਟ ਕੈਨੇਡਾ ਦੇ ਵਿੱਚ ਅਲੱਗ-ਅਲੱਗ ਡਰਾਅ ਕੱਢੇ ਜਾ ਰਹੇ ਆ, ਜਿਵੇਂ ਕਿ PNP draw, Express Entry draw ਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਵਰਗੇ ਡਰਾਅ ਕੱਢੇ ਜਾ ਰਹੇ ਆ। ਬਟ ਐਕਸਪ੍ਰੈਸ ਐਂਟਰੀ ਦੀ ਗੱਲ ਕਰੀਏ ਤਾਂ ਐਕਸਪ੍ਰੈਸ ਐਂਟਰੀ ਦੇ ਵਿੱਚ CRS score 500 ਤੋਂ ਉੱਪਰ ਜਾ ਰਿਹਾ ਆ, ਜਿਸ ਦੇ ਕਾਰਨ ਬਹੁਤ ਸਾਰੇ ਐਪਲੀਕੈਂਟਸ ਨੂੰ ਇਵੇਂ ਲੱਗ ਰਿਹਾ ਹੈ ਕਿ ਉਹ ਕੈਨੇਡਾ ਦੇ ਵਿੱਚ ਇਸ ਡਰਾਅ ਦੇ ਜ਼ਰੀਏ ਤਾਂ PR ਹਾਸਿਲ ਨਹੀਂ ਕਰ ਸਕਦੇ। ਸੋ ਇਹੋ ਜਿਹੇ ਐਪਲੀਕੈਂਟਸ ਨੂੰ ਇਸ ਟਾਈਮ ਸਿਰਫ ਫ੍ਰੈਂਚ ਲੈਂਗੁਏਜ ਦੇ ਉੱਤੇ ਫੋਕਸ ਕਰਨਾ ਚਾਹੀਦਾ ਹੈ, ਕਿਉਂਕਿ ਫ੍ਰੈਂਚ ਲੈਂਗੁਏਜ ਬਹੁਤ ਜ਼ਿਆਦਾ ਟ੍ਰੈਂਡਿੰਗ ਤੇ ਚੱਲ ਰਿਹਾ ਹੈ ਕੈਨੇਡਾ ਦੇ ਵਿੱਚ। ਇਹਦੇ ਬੇਸਿਸ ਤੇ ਐਪਲੀਕੈਂਟਸ ਨੂੰ PR ਦੇ ਲਈ ਇਨਵੀਟੇਸ਼ਨਸ ਵੀ ਦਿੱਤੇ ਜਾ ਰਹੇ ਆ। ਸੋ ਅਗਰ ਤੁਹਾਨੂੰ ਲੱਗ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਸਟੱਡੀ ਦੇ ਨਾਲ ਨਾਲ ਕੰਮ ਕਰਦੇ ਹੋਏ ਤੁਸੀਂ ਫ੍ਰੈਂਚ ਲੈਂਗੁਏਜ ਵਧੀਆ ਤਰੀਕੇ ਨਾਲ ਨਹੀਂ ਸਿੱਖ ਪਾ ਰਹੇ, ਤਾਂ ਤੁਹਾਨੂੰ ਤੁਹਾਡੀ ਆਪਣੀ ਕੰਟਰੀ ਵਾਪਸ ਆ ਜਾਣਾ ਚਾਹੀਦਾ ਹੈ ਸਿਰਫ ਫ੍ਰੈਂਚ ਲੈਂਗੁਏਜ ਸਿੱਖਣ ਦੇ ਲਈ, ਕਿਉਂਕਿ ਇਹ ਟਾਈਮ ਅਗਰ ਤੁਸੀਂ ਸਹੀ ਤਰੀਕੇ ਨਾਲ ਯੂਟਿਲਾਈਜ਼ ਕਰ ਲਿਆ ਤਾਂ ਬਹੁਤ ਜ਼ਿਆਦਾ ਹਾਈ ਚਾਂਸਸ ਰਹਿਣਗੇ ਕਿ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਦੇ ਵਿੱਚ PR ਹਾਸਿਲ ਕਰ ਲਓ। ਬਟ ਕਿਸੇ ਵੀ ਡਿਸੀਜਨ ਤੇ ਪਹੁੰਚਣ ਤੋਂ ਪਹਿਲੇ ਤੁਹਾਨੂੰ ਆਪਣੀ ਪ੍ਰੋਫਾਈਲ ਨੂੰ ਕਿਸੇ ਵਧੀਆ ਕੰਸਲਟੈਂਟ ਦੇ ਥਰੂ ਅਸੈਸ ਕਰਵਾ ਲੈਣਾ ਚਾਹੀਦਾ ਹੈ, ਜਿਸ ਦੇ ਬੇਸਿਸ ਤੇ ਤੁਹਾਨੂੰ ਇਹ ਆਈਡੀਆ ਹੋ ਜਾਏਗਾ ਕਿ ਤੁਹਾਡਾ CRS score PR ਦੀ ਰਿਕੁਆਇਰਮੈਂਟ ਨੂੰ ਮੀਟ ਕਰ ਪਾ ਰਿਹਾ ਹੈ ਜਾਂ ਨਹੀਂ। ਅਗਰ ਤੁਹਾਡਾ CRS score ਬਹੁਤ ਜ਼ਿਆਦਾ ਘੱਟ ਆ ਤੇ ਤੁਸੀਂ PR ਦੀ ਰਿਕੁਆਇਰਮੈਂਟ ਨੂੰ ਫੁੱਲਫਿਲ ਨਹੀਂ ਕਰ ਪਾ ਰਹੇ ਤਾਂ ਤੁਹਾਨੂੰ ਵਰਕ ਪਰਮਿਟ ਦੀ ਬਜਾਏ ਸਟੱਡੀ ਪਰਮਿਟ ਲੈ ਲੈਣਾ ਚਾਹੀਦਾ ਹੈ, ਕਿਉਂਕਿ ਇਸ ਦੇ ਪੁਆਇੰਟਸ ਵੀ CRS score ਦੇ ਵਿੱਚ ਐਡ ਹੋਣਗੇ, ਜੋ ਅੱਗੇ ਚੱਲ ਕੇ PR ਦੇ ਲਈ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਰਹਿਣਗੇ। ਕਿਉਂਕਿ PR ਦੇ ਲਈ ਬਹੁਤ ਸਾਰੀਆਂ ਚੀਜ਼ਾਂ ਡਰਾਅ ਦੇ ਵਿੱਚ ਦੇਖੀਆਂ ਜਾਂਦੀਆਂ, ਜਿਵੇਂ ਕਿ ਤੁਹਾਡੀ ਏਜ ਕਿੰਨੀ ਆ, ਤੁਹਾਡੀ ਕੁਆਲੀਫਿਕੇਸ਼ਨ ਕੀ ਆ ਤੇ ਤੁਹਾਡਾ ਐਕਸਪੀਰੀਅੰਸ ਕਿੰਨਾ ਆ। ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਆ। ਆਪਣੀ ਸਕਿੱਲ ਤੇ ਆਪਣੀ ਕੁਆਲੀਫਿਕੇਸ਼ਨ ਦੇ ਬੇਸ ਉੱਤੇ ਹੀ ਤੁਹਾਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈ ਕਿ ਕਿਹੜਾ ਪ੍ਰੋਗਰਾਮ ਤੁਹਾਡੇ ਲਈ ਸੂਟੇਬਲ ਹੈ ਤੇ ਉਸ ਦੇ ਅਕੋਰਡਿੰਗ ਹੀ ਤੁਹਾਨੂੰ ਇਹ ਡਿਸਾਈਡ ਕਰਨਾ ਚਾਹੀਦਾ ਹੈ ਕਿ ਕਿਹੜੀ ਪ੍ਰੋਵਿੰਸ ਦੇ ਵਿੱਚ ਜਾਣਾ ਤੁਹਾਡੇ ਲਈ ਬੈਨੀਫੀਸ਼ੀਅਲ ਸਾਬਿਤ ਹੋ ਸਕਦਾ ਹੈ। If you have any further queries, please let me know in the comment section. I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਸਾਬਿਤ ਹੋਏਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.